ਲੰਘੇ ਦਿਨੀਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀਡੀਓਜ਼ ਨਸ਼ਰ ਹੁੰਦੀਆਂ ਨੇ। Facebook ਦੇ ਉੱਤੇ ਇੱਕ ਖਾਤੇ ਵੱਲੋਂ ਕੁਝ ਵੀਡੀਓਜ਼ ਅਪਲੋਡ ਕੀਤੀਆਂ ਜਾਂਦੀਆਂ ਨੇ। ਜਗਮਨ ਸਮਰਾ ਨਾਂ ਦਾ ਵਿਅਕਤੀ ਇਹਨਾਂ ਵੀਡੀਓਜ਼ ਨੂੰ ਆਪਣੇ ਖਾਤੇ ਉੱਤੇ ਅਪਲੋਡ ਕਰਦਾ ਹੈ ਔਰ ਉੱਥੇ ਇਹ ਵੀ ਲਿਖਦਾ ਹੈ ਕਿ ਇਹ ਸਿਰਫ ਟ੍ਰੇਲਰ ਹੈ, ਜਿਸ ਦੇ ਵਿੱਚ ਇਲਜ਼ਾਮ ਲਾਏ ਗਏ ਕਿ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਵੀਡੀਓਜ਼ ਨੇ। ਉਹ ਵੀਡੀਓਜ਼ ਕੁਝ ਅਸ਼ਲੀਲ ਕਿਸਮ ਦੀਆਂ ਵੀਡੀਓਜ਼ ਸਨ ਅਤੇ ਅੰਤ ਦੇ ਵਿੱਚ ਜਦੋਂ ਉਹਨਾਂ ਦੀ ਜਾਂਚ ਹੋਈ ਤੇ ਉਹਨਾਂ ਨੂੰ A I ਦੇ ਨਾਲ ਜਨਰੇਟਡ ਵੀਡੀਓਜ਼ ਡਿਕਲੇਅਰ ਕੀਤਾ ਗਿਆ ਔਰ ਉਸ ਖਾਤੇ ਦੇ ਖਿਲਾਫ, ਯਾਨੀ ਕਿ ਜਗਮਨ ਸਮਰਾ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਲੰਘੇ ਦਿਨੀਂ ਮੋਹਾਲੀ ਦੇ ਸਾਈਬਰ ਸੈੱਲ ਦੇ ਵਿੱਚ, ਸਾਈਬਰ ਸੈੱਲ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਔਰ ਉਸ ਐਫ ਆਈ ਆਰ ਦੇ ਵਿੱਚ ਵੱਖ-ਵੱਖ ਧਾਰਾਵਾਂ ਲਗਾ ਕੇ ਇਸ ਮਾਮਲੇ ਨੂੰ ਅੱਗੇ ਜਾਂਚ ਵਾਸਤੇ ਤਿਆਰ ਕਰ ਦਿੱਤਾ ਜਾਂਦਾ ਔਰ ਹੁਣ ਇਸ ਮਾਮਲੇ ਨੂੰ ਉਸੇ ਤਰੀਕੇ ਦੇ ਨਾਲ ਵਿਚਾਰਿਆ ਜਾਵੇਗਾ, ਇਸ ਦੀ ਤਫਤੀਸ਼ ਕੀਤੀ ਜਾਵੇਗੀ। ਦੱਸ ਦਈਏ ਕਿ ਭਾਰਤੀ ਨਿਆਂ ਦੰਡਾਵਲੀ ਦੀ ਵੱਖ-ਵੱਖ ਧਾਰਾਵਾਂ ਲਗਾਈਆਂ ਗਈਆਂ, ਤਿੰਨ ਸੌ ਚਾਲੀ ਦੋ, ਤਿੰਨ ਸੌ ਤਰਵੰਜਾ ਇੱਕ, ਤਿੰਨ ਸੌ ਬਵੰਜਾ ਦੋ, ਤਿੰਨ ਸੌ ਇਕਵੰਜਾ ਦੋ, ਤਿੰਨ ਸੌ ਛੱਤੀ ਦੀ ਕਲੌਜ਼ ਚਾਰ ਅਤੇ ਉਨਾਹਠ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਬੀ ਐਨ ਐਸ ਦੀਆਂ ਵੱਖ-ਵੱਖ ਧਾਰਾਵਾਂ ਲਗਾਈਆਂ ਗਈਆਂ ਨੇ ਔਰ ਇਸ ਪੂਰੇ ਮਾਮਲੇ ਦੇ ਉੱਤੇ ਹੁਣ ਤਹਿਕੀਕਾਤ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਨੂੰ ਇੱਕ ਹੋਛਾ ਤਰੀਕੇਕਾਰ ਸਮਝਿਆ ਜਾ ਸਕਦਾ ਹੈ, ਕਿਉਂਕਿ ਜੋ ਤਰੀਕਾ ਅਖਤਿਆਰ ਕੀਤਾ ਗਿਆ ਇਸ ਨੂੰ ਸਿਆਸੀ ਨਾ ਸਮਝ ਕੇ ਨਿੱਜੀ ਕਿੜਬਾਜੀ ਕਿਹਾ ਜਾ ਸਕਦਾ, ਕਿਉਂਕਿ ਜੇ ਇਹ ਸਿਆਸੀ ਦਾਅ ਪੇਚ ਵੀ ਹੈ ਨੇ ਤਾਂ ਇਹ ਬੜੇ ਹੀ ਹੋਛੇ ਦਾਅ ਪੇਚ ਨੇ, ਬੜੇ ਹੀ ਨੀਵੇਂ ਪੱਧਰ ਦੇ ਦਾਅ ਪੇਚ ਨੇ। ਜੇ ਸਿੱਧੇ ਤੌਰ ਦੇ ਉੱਤੇ ਇੱਕ ਸਵਾਲ ਕੀਤਾ ਜਾਵੇ, ਕਿਸੇ ਦੀ ਨਿੱਜੀ ਜ਼ਿੰਦਗੀ ਤੋਂ ਕੋਈ ਵੀ ਕਿਸੇ ਕਿਸਮ ਦੀ ਕੋਈ ਤਵੱਕੋ ਨਹੀਂ ਰੱਖਦਾ, ਕੋਈ ਇਹ ਜਾਣਨਾ ਨਹੀਂ ਚਾਹੁੰਦਾ ਕਿ ਕੋਈ ਨਿੱਜੀ ਜ਼ਿੰਦਗੀ ਦੇ ਵਿੱਚ ਕੀ ਕਰ ਰਿਹਾ। ਜੇ ਮੁੱਖ ਮੰਤਰੀ, ਵੱਖ-ਵੱਖ ਮੰਤਰੀ ਜਾਂ ਐਮ ਐਲ ਏਜ਼ ਤੱਕ ਦਾ ਵੀ ਵੇਰਵਾ ਹੋਵੇ ਜਾਂ ਸਿਆਸੀ ਲੀਡਰਾਂ ਦੇ ਬਾਰੇ ਵੀ ਗੱਲ ਹੋਵੇ, ਤਾਂ ਪੰਜਾਬ ਦੇ ਲੋਕਾਂ ਨੂੰ ਇੱਥੇ ਤੱਕ ਮਤਲਬ ਹੋਣਾ ਚਾਹੀਦਾ ਕਿ ਸਾਡੇ ਲੀਡਰ, ਸਾਡੇ ਸਿਆਸੀ ਲੀਡਰ ਪੰਜਾਬ ਦੇ ਵਾਸਤੇ ਕੀ ਕਰ ਰਹੇ ਹੈ, ਪੰਜਾਬ ਦੇ ਹਿੱਤ ਵਾਸਤੇ ਕੀ ਕਰ ਰਹੇ ਨੇ। ਹਾਲਾਂਕਿ ਇਸ ਤੋਂ ਇਲਾਵਾ, ਇਹ ਸਵਾਲ ਖੜ੍ਹੇ ਕਰਨ ਤੋਂ ਇਲਾਵਾ ਹੋਰ ਸਾਰਾ ਕੁਝ ਕੀਤਾ ਜਾ ਰਿਹਾ। ਹੋਰ ਹਰ ਕਿਸਮ ਦੀ ਰਾਜਨੀਤੀ ਜਿਹੜੀ ਹੈ, ਭਾਵੇਂ ਉਹ ਚੰਗੀ ਹੋਵੇ, ਮੰਦੀ ਹੋਵੇ, ਭੱਦੀ ਹੋਵੇ, ਹਰ ਇੱਕ ਤਰੀਕੇਕਾਰ ਨੂੰ ਅਖਤਿਆਰ ਕੀਤਾ ਜਾ ਰਿਹਾ ਔਰ ਹਰ ਇੱਕ ਤਰ੍ਹਾਂ ਦੀਆਂ ਵੀਡੀਓਜ਼, ਹਰ ਇੱਕ ਤਰ੍ਹਾਂ ਦੀ ਆਡੀਓਜ਼, ਹਰ ਇੱਕ ਤਰ੍ਹਾਂ ਦੀਆਂ ਬਿਆਨਬਾਜ਼ੀਆਂ viral ਹੋ ਜਾਂਦੀਆਂ ਨੇ। ਸੋਸ਼ਲ ਮੀਡੀਆ ਦਾ ਯੁੱਗ ਭਾਵੇਂ ਕਿ ਇਹ ਇੱਕ ਲਾਹੇਵੰਦ ਯੁੱਗ ਹੈ, ਪਰ ਇਸ ਦੇ ਵਿੱਚ ਹੋਛੀ ਰਾਜਨੀਤੀ, ਘਟੀਆ ਬਿਰਤੀ, ਇਹ ਸਾਰਾ ਕੁਝ ਵੇਖਣ ਨੂੰ ਮਿਲਦਾ, ਘਟੀਆ ਵਤੀਰੇ ਵੇਖਣ ਨੂੰ ਮਿਲਦੇ ਆ। ਹਾਲਾਂਕਿ ਹੁਣ ਐਫ ਆਈ ਆਰ ਦਰਜ ਹੋ ਚੁੱਕੀ ਹੈ, ਏ ਆਈ ਜਨਰੇਟਡ ਵੀਡੀਓ ਦੱਸੀ ਜਾ ਰਹੀ ਆ ਔਰ ਇਸ ਪੂਰੀ ਵੀਡੀਓ ਨੂੰ ਲੈ ਕੇ ਜਾਂ ਈਵਨ ਜਿਵੇਂ ਇਹ ਦਾਅਵਾ ਕੀਤਾ ਗਿਆ ਕਿ ਇਹ ਟ੍ਰੇਲਰ ਹੈ, ਇਹ ਅੱਗੇ ਹੋਰ ਵੀ ਉਹਨਾਂ ਕੋਲ ਵੀਡੀਓਜ਼ ਪਈਆਂ ਆ, ਇਸ ਪੂਰੇ ਮਾਮਲੇ ਸੰਬੰਧੀ ਵੀ ਜਾਣਕਾਰੀ ਹਾਸਲ ਕੀਤੀ ਜਾਵੇਗੀ, ਜਾਂਚ ਕੀਤੀ ਜਾਵੇਗੀ। ਪਰ ਸਵਾਲ ਇਹ ਖੜਦਾ ਹੈ ਕਿ ਕੀ ਕਿਸੇ ਨੂੰ ਇਸ ਕਿਸਮ ਦੀਆਂ ਵੀਡੀਓਜ਼ ਦੇ ਨਾਲ ਕੋਈ ਮਤਲਬ ਹੋਣਾ ਚਾਹੀਦਾ? ਅਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜੇ ਸਰਕਾਰ ਬਣਾਈ ਹੈ, ਜੇ ਕਿਸੇ ਪਾ- ਸਿਆਸੀ ਪਾਰਟੀ ਨੂੰ ਜਿਤਾਇਆ ਆ, ਉਹਨਾਂ ਦੇ ਐਮ ਐਲ ਏਜ਼ ਨੂੰ ਜਿਤਾਇਆ, ਅਸੀਂ ਪੰਜਾਬ ਦੇ ਕੰਮਾਂ ਵਾਸਤੇ ਜਿਤਾਇਆ, ਨਾ ਕਿ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਮਸਾਲਾ ਹਾਸਲ ਕਰਨ ਵਾਸਤੇ, ਮਸਾਲੇ ਭਰੀਆਂ ਵੀਡੀਓਜ਼ ਹਾਸਲ ਕਰਨ ਵਾਸਤੇ, ਕੋਈ ਇਸ ਤਰ੍ਹਾਂ ਦਾ ਭੱਦਾ ਟੌਪਿਕ ਅਖਤਿਆਰ ਕਰਨ ਵਾਸਤੇ ਉਹਨਾਂ ਨੂੰ ਜਿਤਾਇਆ। ਨਾ ਹੀ ਕਿਸੇ ਸਿਆਸੀ ਵਿਰੋਧੀ ਨੂੰ ਜਾਂ ਕਿਸੇ ਕਿਸਮ ਦੇ ਵੀ ਵਿਰੋਧੀ ਨੂੰ ਇਹ ਚਾਹੀਦਾ ਕਿ ਇਸ ਤਰ੍ਹਾਂ ਦਾ ਕੋਈ ਤਰੀਕੇਕਾਰ ਅਖਤਿਆਰ ਕੀਤਾ ਜਾਵੇ। ਖੈਰ, ਵੀਡੀਓਜ਼ ਅਪਲੋਡ ਕੀਤੀਆਂ ਗਈਆਂ ਔਰ ਜਨਤਕ ਤੌਰ ਦੇ ਉੱਤੇ ਜੋ ਚੀਜ਼ ਪ੍ਰਚਾਰੀ ਜਾ ਰਹੀ ਹੈ, ਕੀ ਇਸ ਦੇ ਨਾਲ ਪੰਜਾਬ ਦੀ ਕੋਈ ਭਲਾਈ ਹੈਗੀ ਹੈ? ਕੀ ਇਸ ਦੇ ਨਾਲ ਪੰਜਾਬ ਦੀ ਕੋਈ ਭਲਾਈ ਜੁੜੀ ਹੋਈ ਹੈ? ਵੀਡੀਓਜ਼ ਅਪਲੋਡ ਕਰਨ ਵਾਲੇ ਨੂੰ ਇਸ ਬਾਰੇ ਵੀ ਵਿਚਾਰ ਕਰਨਾ ਚਾਹੀਦਾ, ਸੋਚਣਾ ਚਾਹੀਦਾ, ਖਾਸ ਤੌਰ ਦੇ ਉੱਤੇ ਜਦੋਂ ਗੱਲ ਪੰਜਾਬ ਦੀ ਹੋਵੇ। ਹਾਲਾਂਕਿ ਜੇ ਕੋਈ ਸਿਆਸੀ ਪ੍ਰੋਬਲਮ ਹੈ, ਸਿਆਸੀ ਦਿੱਕਤ ਹੈ, ਕੋਈ ਮੁੱਖ ਮੰਤਰੀ ਤੋਂ ਮੁੱਖ ਮੰਤਰੀ ਦੇ ਪੱਧਰ ਤੇ ਦਿੱਕਤ ਹੈ, ਤਾਂ ਇਸ ਸੰਬੰਧੀ ਸਿਆਸੀ ਸਵਾਲ ਖੜ੍ਹੇ ਕਰਨੇ ਚਾਹੀਦੇ ਆ ਕਿ ਮੁੱਖ ਮੰਤਰੀ ਨੇ ਜੋ ਵਾਅਦੇ ਕੀਤੇ ਸੀ ਕਿ ਉਹ ਪੂਰੇ ਕੀਤੇ ਆ, ਮੁੱਖ ਮੰਤਰੀ ਪੰਜਾਬ ਲਈ ਕੀ ਕਰ ਰਹੇ ਆ, ਆਮ ਆਦਮੀ ਪਾਰਟੀ ਪੰਜਾਬ ਲਈ ਕੀ ਕਰ ਰਹੀ ਹੈ, ਪੰਜਾਬ ਦੇ ਐਮ ਐਲ ਏਜ਼ ਕੀ ਕਰ ਰਹੇ ਆ, ਮੰਤਰੀ ਕੀ ਕਰ ਰਹੇ ਆ। ਪਰ ਉਹ ਸਿਆਸੀ ਸਵਾਲ ਨਹੀਂ ਕੀਤੇ ਜਾਂਦੇ। ਪਰ ਸੋਸ਼ਲ ਮੀਡੀਆ ਦੇ ਉੱਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਅਪਲੋਡ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਦਿਖਾ ਕੇ ਅਤੇ ਲੋਕਾਂ ਦੇ ਵਿੱਚ ਇੱਕ ਉਤਸੁਕਤਾ ਪੈਦਾ ਕੀਤੀ ਜਾਂਦੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਜਾਂ ਪੰਜਾਬ ਦਾ ਕੋਈ ਲੀਡਰ ਜਾਂ ਪੰਜਾਬ ਦਾ ਕੋਈ ਸਾਬਕਾ ਲੀਡਰ, ਸਾਬਕਾ ਮੰਤਰੀ ਇਹ ਸਭ ਕੁਝ ਕਰਦੇ ਪਏ ਹੈ। ਪਰ ਇਸ ਦੇ ਨਾਲ ਅਸਲ ਮਾਇਨੇ ਦੇ ਵਿੱਚ ਪੰਜਾਬ ਨੂੰ ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਇਸ ਵੇਲੇ ਪੰਜਾਬ ਦੇ ਹਾਲਾਤ ਕੀ ਨੇ, ਪੰਜਾਬੀਆਂ ਨੂੰ ਉਹ ਸਮਝਣਾ ਚਾਹੀਦਾ। ਪੰਜਾਬ ਦੇ ਵਾਸਤੇ ਚਿੰਤਕ ਲੋਕ ਜਿਹੜੇ ਨੇ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਸ ਵੇਲੇ ਪੰਜਾਬ ਦੀ ਸਥਿਤੀ ਕੀ ਹੈ, ਪੰਜਾਬ ਦੀ ਆਰਥਿਕਤਾ ਕਿੱਥੇ ਖੜੋਤੀ ਹੈ, ਕਿਸਾਨੀ ਕਿੱਥੇ ਖੜੋਤੀ ਹੈ, ਪੰਜਾਬ ਦਾ ਸਿੱਖਿਆ ਢਾਂਚਾ ਕਿੱਥੇ ਖੜੋਤਾ ਹੈ ਔਰ ਕੀ ਕੁਝ ਉਹ 'ਚ ਹੋਣਾ ਚਾਹੀਦਾ। ਇਹਨਾਂ ਮਸਲਿਆਂ ਬਾਰੇ ਸਵਾਲ ਹੋਣੇ ਚਾਹੀਦੇ ਆ, ਅਨਇੰਪਲੋਇਮੈਂਟ ਬਾਰੇ ਸਵਾਲ ਹੋਣੇ ਚਾਹੀਦੇ ਆ। ਇਹਨਾਂ ਇਹੋ ਜਿਹੀਆਂ ਤਕਰੀਰਾਂ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ 'ਤੇ ਸਾਂਝੀਆਂ ਘੱਟੋ ਘੱਟ ਹੋਣੀਆਂ ਚਾਹੀਦੀਆਂ ਨੇ। ਇਸ ਤਰ੍ਹਾਂ ਦੀਆਂ ਤਕਰੀਰਾਂ ਨਹੀਂ ਜਿਨ੍ਹਾਂ ਦੇ ਵਿੱਚ ਲੋਕ ਅਸਲ ਮਾਇਨੇ ਤੋਂ ਹਟ ਕੇ ਅਤੇ ਇਸ ਤਰ੍ਹਾਂ ਦੇ ਮਸਾਲੇ ਭਰੇ ਤੱਤ ਜਿਹੜੇ ਨੇ ਉਹ ਫਰੋਲਣ ਲੱਗ ਜਾਣ, ਇਸ ਤਰ੍ਹਾਂ ਦੀਆਂ ਚੀਜ਼ਾਂ ਫਰੋਲਣ ਲੱਗ ਜਾਣ ਔਰ ਸੋਸ਼ਲ ਮੀਡੀਆ ਦੇ ਉੱਤੇ ਇਹੋ ਇਹੋ ਜਿਹੀਆਂ ਚੀਜ਼ਾਂ ਨੂੰ viral ਕੀਤਾ ਜਾਣ ਲੱਗੇ। ਖੈਰ, ਸੋਸ਼ਲ ਮੀਡੀਆ ਇੱਕ ਵੱਡਾ ਰੂਪ ਅਖਤਿਆਰ ਕਰਦਾ ਹੈ ਔਰ ਜ਼ਰੂਰੀ ਹੈ ਕਿ ਇਸ ਨੂੰ ਸਹੀ ਤਰੀਕੇ ਦੇ ਨਾਲ ਆਪਣੀ ਭਲਾਈ ਵਾਸਤੇ ਔਰ ਆਪਣੇ ਸੂਬੇ ਦੀ ਭਲਾਈ ਵਾਸਤੇ ਵਰਤਿਆ ਜਾਵੇ, ਨਾ ਕਿ ਇੱਕ ਦੂਸਰੇ ਉੱਤੇ ਚਿੱਕੜ ਸੁੱਟਣ ਵਾਸਤੇ, ਨਾ ਕਿ ਇੱਕ ਦੂਸਰੇ ਨੂੰ ਬਦਨਾਮ ਕਰਨ ਵਾਸਤੇ। ਖੈਰ, ਜੋ ਵੀ ਹੋਏਗਾ ਆਉਂਦੇ ਸਮੇਂ ਵਿੱਚ ਦੱਸਦੇ ਰਵਾਂਗੇ, ਕਿਉਂਕਿ ਐਫ ਆਈ ਆਰ ਦਰਜ ਹੋ ਚੁੱਕੀ ਹੈ, ਇਸ ਦੇ ਉੱਤੇ ਤਫਤੀਸ਼ ਵੀ ਹੋਵੇਗੀ, ਹੋ ਸਕਦਾ ਕਿ ਇਸ ਉੱਤੇ ਕੋਈ ਕਾਰਵਾਈ ਵੀ ਹੋਵੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।